Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਜਦੋਂ ਸਤਿਗੁਰੂ ਜੀ ਸਿੱਧਾਂ ਦੇ ਨਾਲ ਸਿੱਧਾਂ ਦੇ ਦੱਖਣ ਵਾਲੇ ਪਾਸੇ ਬਣੇ ਸਿੱਧ ਪੀਰ ਨਾਮੇ ਤੀਰਥ ਵਾਲੇ ਸਥਾਨ 'ਤੇ ਚਰਚਾ ਕਰ ਰਹੇ ਸਨ, ਤਾਂ ਇੱਕ ਸੰਨਿਆਸੀ ਸਤਿਗੁਰਾਂ ਦੇ ਕੋਲ ਆ ਕੇ ਕਹਿਣ ਲੱਗਾ ਕਿ ਸੰਨਿਆਸੀ ਭੇਖ ਧਾਰਨਾ ਹੀ ਚੰਗਾ ਹੈ। ਇਹ ਸੁਣ ਕੇ ਸਤਿਗੁਰਾਂ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ, ਮਨਮੁਖ ਲਹਿਰ ਘਰ ਤਜ ਵਿਗੂਚੈ, ਅਵਰਾ ਕੇ ਘਰ ਹੇਰੈ। ਪਾਤਸ਼ਾਹ ਕਹਿੰਦੇ, ਜਦ ਮਨਮੁਖ ਮਨ ਨੂੰ ਮੁਖੀ ਬਣਾਉਣ ਵਾਲੇ ਪੁਰਖ ਨੂੰ ਰੰਚਕ ਮਾਤਰ ਵਿਰਾਗ ਰੂਪੀ ਵਾ ਮੰਦ ਵੈਰਾਗ ਰੂਪੀ ਲਹਿਰ ਤਰੰਗ ਆ ਉੱਠਦੀ ਹੈ, ਭਾਵ ਘਰ ਬਾਰ ਤਿਆਗ ਕਰਕੇ ਵਿਗੂਚੈ ਖਰਾਬ ਹੁੰਦਾ ਹੈ। ਵਾ ਇਸਤਰੀ ਦੇ ਮਰਨ ਜਾਂ ਧਨ ਪਦਾਰਥਾਂ ਦੇ ਨਾਸ਼ ਹੋਣ ਤੋਂ ਮਨਮੁਖ ਦੇ ਅੰਦਰ ਵੈਰਾਗ ਰੂਪੀ ਤਰੰਗ ਉਠਾਈ ਤਾਂ ਉਹ ਆਪਣਾ ਘਰ-ਬਾਰ ਤਿਆਗ ਕੇ ਖਰਾਬ ਹੀ ਹੁੰਦਾ ਹੈ ਅਤੇ ਅਵਰਾਂ ਕਹੀਏ ਹੋਰਨਾਂ ਦੇ ਘਰਾਂ ਵੱਲ ਮੰਦ ਦ੍ਰਿਸ਼ਟੀ ਨਾਲ ਹੇਰੈ ਵੇਖਦਾ ਰਹਿੰਦਾ ਹੈ। ਗ੍ਰਹਿ ਧਰਮ ਗਵਾਏ ਸਤਿਗੁਰ ਨ ਭੇਟੈ, ਦੁਰਮਤ ਘੂਮਨ ਘੇਰੈ। ਆਪਣੇ ਗ੍ਰਹਿ ਗ੍ਰਸਤ ਧਰਮ ਨੂੰ ਗਵਾਉਣਾ ਕਰਦਾ ਹੈ, ਪੂਰੇ ਸਤਿਗੁਰਾਂ ਨੂੰ ਨਹੀਂ ਭੇਟੈ ਮਿਲਦਾ। ਐਸੀ ਦੁਰਮਤ ਖੋਟੀ ਮੱਤ ਦੀ ਘੁੰਮਣ ਘੇਰੀ ਵਿੱਚ ਪਿਆ ਰਹਿੰਦਾ ਹੈ। ਖੋਟੀ ਮੱਤ ਕਰਕੇ ਕਾਲ ਤਿੰਨਾਂ ਗੁਣਾਂ ਰੂਪੀ ਸੰਸਾਰ ਰੂਪੀ ਘੁੰਮਣ ਘੇਰੀ ਵਿੱਚ ਪਿਆ ਰਹਿੰਦਾ ਹੈ। ਦਸੰਤਰ ਪਵੈ ਪਾਠ ਪੜ੍ਹ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਹਾਂ, ਦਸੋਂ ਦਿਸ਼ਾਵਾਂ ਦੇ ਅੰਦਰ ਭੌਂਦਾ ਫਿਰਦਾ ਹੈ, ਵੇਦਾਂ ਸ਼ਾਸਤਰਾਂ ਦੇ ਪਾਠ ਨੂੰ ਪੜ੍ਹ ਪੜ੍ਹ ਕੇ ਥੱਕ ਜਾਂਦਾ ਹੈ, ਪਰ ਮਾਇਆ ਪ੍ਰਾਪਤੀ ਦੀ ਤ੍ਰਿਸ਼ਨਾ ਬਹੁਤੀ ਹੁੰਦੀ ਹੈ, ਭਾਵ ਪਦਾਰਥਾਂ ਦੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਕਾਚੀ ਪਿੰਡੀ ਸ਼ਬਦ ਨ ਚੀਨੈ, ਉਦਰ ਭਰੈ ਜੈਸੇ ਢੋਰੈ। ਹਾਂ, ਕੱਚੀ ਪਿੰਡੀ ਬੁੱਧੀ ਵਾਲਾ ਮਿੱਥਿਆ ਪਦਾਰਥਾਂ ਵਿੱਚ ਲੱਗਣੇ ਕਰਕੇ ਗੁਰ ਸ਼ਬਦ ਉਪਦੇਸ਼ ਵਾ ਬ੍ਰਹਮ ਨੂੰ ਨਹੀਂ ਜਾਣਦਾ। ਜਿਸ ਪ੍ਰਕਾਰ ਢੋਰੈ ਪਸ਼ੂ ਆਪਣਾ ਉਦਰ ਪੇਟ ਭਰ ਲੈਂਦਾ ਹੈ, ਤਿਵੇਂ ਮਨਮੁਖ ਆਪਣਾ ਪੇਟ ਭਰ ਲੈਂਦਾ ਹੈ। ਬਾਬਾ ਐਸੀ ਰਵਤ ਰਵੈ ਸੰਨਿਆਸੀ। ਬਾਬਾ ਹੇ ਭਾਈ, ਐਸੀ ਅਜਿਹੀ ਰਵਤ ਰਹਿਣੀ ਮਰਿਆਦਾ ਵਿੱਚ ਵਾ ਰਵਤ ਸ਼੍ਰੇਣੀ ਵਿੱਚ ਰਹਿੰਦੇ ਹੈ ਵਾ ਅਜਿਹੀ ਰਵਤ ਕਥਾ ਦਾ ਜੋ ਰਵੈ ਉਚਾਰਨ ਕਰਦਾ ਹੈ, ਕਹਿੰਦੇ ਉਹ ਸੰਨਿਆਸੀ ਹੋ ਸਕਦਾ ਹੈ। ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਉਹ ਰਹਿਣੀ ਕਿਹੜੀ ਹੈ? ਪਾਤਸ਼ਾਹ ਫਰਮਾਉਂਦੇ ਆ ਕਿ ਸਤਿਗੁਰੂ ਜੀ ਪਰਮੇਸ਼ਰ ਨੂੰ ਸੰਬੋਧਨ ਕਰਦਿਆਂ ਪ੍ਰਸ਼ਨ ਦਾ ਉੱਤਰ ਦੇ ਰਹੇ ਆ।
ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰੈ ਨਾਮ ਰਤੇ ਤ੍ਰਿਪਤਾਸੀ। ਰਹਾਉ। ਹੇ ਪਰਮੇਸ਼ਰ, ਜਿਨ੍ਹਾਂ ਦੀ ਗੁਰਾਂ ਦੇ ਉਪਦੇਸ਼ ਦੁਆਰਾ ਤੇਰੇ ਨਾਲ ਇੱਕ ਰਸ ਦੀ ਲਿਵ ਬਿਰਤੀ ਲੱਗ ਗਈ ਹੈ, ਉਹ ਤੇਰੇ ਨਾਮ ਵਿੱਚ ਰੰਗੇ ਹੋਏ ਅਤਸ਼ੇ ਕਰਕੇ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਤ੍ਰਿਪਤ ਹੋ ਗਏ ਹਨ। ਵਾ ਉਹਨਾਂ ਦੀ ਤੇਰੇ ਨਾਮ ਵਿੱਚ ਰੰਗੇ ਹੋਣ ਕਰਕੇ ਬੁੱਧੀ ਪਦਾਰਥਾਂ ਵੱਲੋਂ ਤ੍ਰਿਪਤ ਹੋ ਗਈ ਹੈ। ਰਹਾਉ। ਘੋਲੀ ਗੇਰੂ ਰੰਗ ਚੜਾਇਆ, ਵਸਤਰ ਭੇਖ ਭੇਖਾਰੀ। ਕਿਸੇ ਬਰਤਨ ਵਿੱਚ ਗੇਰੂ ਘੋਲੀ ਘੋਲ ਕੇ ਬਸਤਰਾਂ ਨੂੰ ਰੰਗ ਚੜਾਉਣਾ ਕਰਦਾ ਹੈ ਅਤੇ ਰੰਗੇ ਬਸਤਰਾਂ ਦਾ ਭੇਖ ਲਿਬਾਸ ਧਾਰ ਕੇ ਭੇਖਾਰੀ ਮੰਗਤਾ ਬਣ ਜਾਂਦਾ ਹੈ। ਵਾ ਰੰਗੇ ਹੋਏ ਬਸਤਰ ਪਹਿਨ ਕੇ ਸਾਧੂਆਂ ਵਾਲਾ ਭੇਖ ਬਣਾ ਲਿਆ, ਫਿਰ ਵੀ ਭਿਖਾਰੀ ਹੀ ਬਣਿਆ ਰਹਿੰਦਾ ਹੈ। ਕਾਪੜ ਫਾਰ ਬਨਾਈ ਖਿੰਥਾ, ਝੋਲੀ ਮਾਇਆ ਧਾਰੀ। ਕਾਪੜ ਕ ਬਸਤਰਾਂ ਨੂੰ ਪਾੜ ਕੇ ਕਫਨੀ ਵੀ ਬਣਾ ਲਈ, ਝੋਲੀ ਕਹੀਏ ਥੈਲੀ ਪਕੜੀ ਤੇ ਮਨ ਵਿੱਚ ਮਾਇਆ ਦੀ ਇੱਛਾ ਧਾਰੀ ਹੋਈ, ਵਾ ਝੋਲੀ ਵਿੱਚ ਮਾਇਆ ਧਾਰੀ ਹੋਈ, ਥੈਲੀ ਵਿੱਚ ਮਾਇਆ ਧਾਰਨ ਇਕੱਠੀ ਕਰ ਰੱਖੀ ਹੈ, ਵਾ ਮਾਇਆ ਧਾਰੀ ਹੈ, ਪਰ ਫੇਰ ਵੀ ਭਿੱਖਿਆ ਮੰਗਣ ਵਾਸਤੇ ਝੋਲੀ ਪਹਿਰੀ ਹੋਈ। ਘਰ ਘਰ ਮੰਗੈ ਜਗ ਪਰਬੋਧੈ, ਮਨ ਅੰਧੈ ਪਤਹਾਰੀ। ਆਪ ਘਰਾਂ ਘਰਾਂ ਵਿੱਚ ਟੁਕੜਾ ਟੁਕੜਾ ਮੰਗਦਾ ਫਿਰਦਾ ਹੈ ਤੇ ਜਗਤ ਨੂੰ ਪ੍ਰਬੋਧੈ ਸਮਝਾਉਂਦਾ ਹੈ ਕਿ ਜਗਤ ਮਿੱਥਿਆ ਹੈ। ਇਉਂ ਮਨ ਦੇ ਅੰਨ੍ਹੇ ਨੇ ਆਪਣੀ ਪਤ ਇੱਜ਼ਤ ਹਾਰੀ ਗਵਾ ਲਈ, ਭਾਵ ਉਸ ਨੂੰ ਕਾਮ ਕ੍ਰੋਧ ਆਦਿ ਵਿਕਾਰਾਂ ਨੇ ਬੇਪਤ ਕਰ ਦਿੱਤਾ ਹੈ। ਭਰਮ ਭੁਲਾਣਾ ਸ਼ਬਦ ਨ ਚੀਨੈ, ਜੂਐ ਬਾਜੀ ਹਾਰੀ। ਪਰਮੇਸ਼ਰ ਨੇ ਮਨਮੁਖ ਨੂੰ ਭਰਮ ਦੇ ਵਿੱਚ ਪ੍ਰੇਮ ਲਾਉਣੇ ਕਰਕੇ ਆਪਣੇ ਸਰੂਪ ਵੱਲੋਂ ਭੁਲਾਉਣਾ ਕੀਤਾ ਹੈ। ਵਾ ਮਾਇਆ ਨੇ ਮਨਮੁਖ ਨੂੰ ਭਰਮ ਵਿੱਚ ਪਾ ਕੇ ਵਾਹਿਗੁਰੂ ਵੱਲੋਂ ਭੁਲਾਉਣਾ ਕੀਤਾ ਹੈ। ਇਸੇ ਕਰਕੇ ਮਨਮੁਖ ਗੁਰ ਸ਼ਬਦ ਉਪਦੇਸ਼ ਨੂੰ ਨਹੀਂ ਜਾਣਦਾ। ਇਉਂ ਮਨਮੁਖ ਨੇ ਵਿਸ਼ਿਆਂ ਰੂਪੀ ਜੂਏ ਵਿੱਚ ਆਪਣੇ ਮਨੁੱਖਾ ਜਨਮ ਦੀ ਬਾਜੀ ਹਾਰ ਦਿੱਤੀ ਹੈ। ਅੰਤਰ ਅਗਨ ਨ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਬਾਹਰ ਬਾਹਰੋਂ ਦਿਖਾਵੇ ਮਾਤਰ ਪੰਜ ਧੂਣੀਆਂ ਤਾਪਦਾ ਫਿਰਦਾ ਹੈ, ਅਰਥਾਤ ਚਾਰ ਧੂਣੀਆਂ ਚਾਰੇ ਪਾਸੇ ਤੇ ਪੰਜਵੀਂ ਸੂਰਜ ਦੀ ਤਪਸ਼, ਭਾਵ ਜੇਠ ਹਾੜ ਦੇ ਸੂਰਜ ਦੀ ਧੁੱਪ, ਇਉਂ ਪੰਜ ਧੂਣੀਆਂ ਤਾਪਦਾ ਫਿਰਦਾ ਹੈ। ਪਰ ਜੋ ਹਿਰਦੇ ਦੇ ਵਿੱਚ ਤ੍ਰਿਸ਼ਨਾ ਈਰਖਾ ਰੂਪੀ ਅੱਗ ਹੈ, ਉਹ ਗੁਰ ਉਪਦੇਸ਼ ਰੂਪੀ ਜਲ ਤੋਂ ਬਗੈਰ ਨਹੀਂ ਬੁਝਦੀ, ਨਿਵਰਤ ਨਹੀਂ ਹੁੰਦੀ। ਗੁਰ ਸੇਵਾ ਬਿਨ ਭਗਤ ਨ ਹੋਵੀ, ਕਿਉ ਕਰ ਚੀਨਸ ਆਪੈ।
ਸਤਿਗੁਰਾਂ ਦੀ ਸੇਵਾ ਟਹਿਲ ਕਰਨੇ ਤੋਂ ਬਗੈਰ ਭਗਤੀ ਨਹੀਂ ਹੁੰਦੀ ਤੇ ਨਾ ਹੋ ਸਕਦੀ। ਤਾਂ ਫਿਰ ਮਨਮੁਖ ਜੀਵ ਕਿਵੇਂ ਕਰਕੇ ਆਪਣੇ ਆਤਮਾ ਸਰੂਪ ਨੂੰ ਚੀਨਸ ਕਹੀਏ ਜਾਣ ਲਵੇਗਾ, ਭਾਵ ਨਹੀਂ ਜਾਣ ਸਕਦਾ। ਨਿੰਦਾ ਕਰ ਕਰ ਨਰਕ ਨਿਵਾਸੀ ਆ ਅੰਤਰ ਆਤਸ ਜਾਪੈ। ਸੋ ਮਨਮੁਖ ਜੀਵ ਬੰਦਗੀ ਕਰਨ ਵਾਲੇ ਪੁਰਖਾਂ ਦਾ ਨਿੰਦਾ ਅਪਜਸ ਕਰ ਕਰਕੇ ਨਰਕਾਂ ਦਾ ਵਾਸੀ ਹੁੰਦਾ ਹੈ ਅਤੇ ਉਸ ਦੇ ਹਿਰਦੇ ਵਿੱਚ ਤ੍ਰਿਸ਼ਨਾ ਰੂਪੀ ਆਤਸ ਕਹੀਏ ਅਗਨੀ ਜਾਪੈ ਜਾਣੀ ਦੀ ਹੈ। ਅੱਠ ਸੱਠ ਤੀਰਥ ਭਰਮ ਵਿਗੂਚੈ, ਕਿਉ ਮਲ ਧੋਪੈ ਪਾਪੈ। ਮਨਮੁਖ ਜੀਵ ਅਠਾਹਠ ਤੀਰਥਾਂ ਦੇ ਭਰਮ ਵਿੱਚ ਪਿਆ ਆ ਵਿਗੂਚੈ ਖਰਾਬ ਖੁਆਰ ਹੁੰਦਾ ਫਿਰਦਾ ਹੈ। ਇਸ ਲਈ ਕਿਸ ਪ੍ਰਕਾਰ ਪਾਪਾਂ ਦੀ ਮੈਲ ਨੂੰ ਧੋ ਸਕੇਗਾ, ਨਹੀਂ ਧੋ ਸਕਦਾ। ਛਾਣੀ ਖਾਕ ਵਿਭੂਤ ਚੜਾਈ, ਮਾਇਆ ਕਾ ਮਗ ਜੋ ਹੈ। ਮਨਮੁਖ ਭੇਖ ਧਾਰੀ ਸੁਆਹ ਛਾਣ ਪੁਣ ਕੇ ਦੇਹ ਉੱਤੇ ਵਿਭੂਤ ਸੁਆਹ ਚੜਾਈ ਚੜਾ ਭਾਵ ਮਲ ਕੇ ਵੀ ਮਾਇਆ ਪ੍ਰਾਪਤੀ ਦਾ ਮਗ ਰਸਤਾ ਹੀ ਜੋ ਹੈ ਵੇਖਦਾ ਰਹਿੰਦਾ। ਅੰਤਰ ਬਾਹਰ ਏਕ ਨ ਜਾਣੈ, ਸਾਚ ਕਹੇ ਤੇ ਛੋਹੈ। ਅੰਦਰ ਬਾਹਰ ਵਾ ਸਰੀਰ ਦੇ ਜਾਂ ਬ੍ਰਹਿਮੰਡ ਦੇ ਅੰਦਰ ਬਾਹਰ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਨਹੀਂ ਜਾਣ ਸਕਦਾ ਤੇ ਨਾ ਜਾਣਦਾ ਹੈ। ਸੱਚਾ ਬਚਨ ਆਖੇ ਤੋਂ ਛੋਹੈ ਗੁੱਸਾ ਕਰਦਾ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਉਹ ਹੈ। ਮਨਮੁਖ ਭੇਖ ਧਾਰੀ ਉੱਪਰੋਂ ਤਾਂ ਵਿਆਕਰਣ ਜਾਂ ਵੇਦਾਂ ਦਾ ਪਾਠ ਪੜ੍ਹਦਾ ਹੈ ਵਾ ਪਾਠ ਪੜ੍ਹ ਪੜ੍ਹ ਕੇ ਲੋਕਾਂ ਨੂੰ ਸੁਣਾਉਂਦਾ ਹੈ, ਪਰ ਮੁਖ ਮੂੰਹੋਂ ਝੂਠੇ ਬਚਨ ਬੋਲਦਾ ਹੈ। ਨਿਗੁਰੇ ਗੁਰਾਂ ਤੋਂ ਹੀਣੇ ਦੀ ਉਹ ਹੈ ਕਿ ਇਹ ਉਹ ਮੱਤ ਹੈ ਜੋ ਉੱਪਰ ਕਥਨ ਕੀਤੀ ਹੈ, ਉਸ ਨਿਗੁਰੇ ਪੁਰਖ ਦੀ ਐਸੀ ਮੱਤ ਹੈ। ਨਾਮ ਨ ਜਪਈ ਕਿਉ ਸੁਖ ਪਾਵੈ, ਬਿਨ ਨਾਵੈ ਕਿਉ ਸੋਹੈ। ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਜਪਦਾ ਨਹੀਂ, ਉਹ ਕਿਉਂ ਕਿਸ ਪ੍ਰਕਾਰ ਆਤਮਿਕ ਸੁਖ ਆਨੰਦ ਪਾਉਣਾ ਕਰੇਗਾ ਅਤੇ ਨਾਵੈ ਨਾਮ ਤੋਂ ਬਗੈਰ ਕਿਸ ਪ੍ਰਕਾਰ ਲੋਕ ਪਰਲੋਕ ਵਿੱਚ ਸੋਹੈ ਸ਼ੋਭਾ ਪਾਉਣਾ ਕਰੇਗਾ, ਭਾਵ ਨਹੀਂ ਪਾ ਸਕੇਗਾ। ਮੂੰਡ ਮੁੰਡਾਇ ਜਟਾ ਸਿੱਖ ਬਾਧੀ, ਮੋਨ ਰਹਿ ਅਭਿਮਾਨਾ। ਕਿਸੇ ਨੇ ਮੂੰਡ ਸਿਰ ਮੁਨਾ ਲਿਆ ਹੈ, ਕਿਸੇ ਨੇ ਸਿੱਖ ਸਿਰ ਤੇ ਜਟਾ ਜਟਾਂ ਲਟਾਂ ਜਟਾਵਾਂ ਦਾ ਜੂੜਾ ਬੰਨ੍ਹ ਲਿਆ। ਕੋਈ ਮੋਨ ਮੋਨ ਧਾਰੀ ਹੋ ਕੇ ਅਭਿਮਾਨਾ ਹੰਕਾਰ ਵਿੱਚ ਰਹਿੰਦਾ ਹੈ। ਮਨੁਆ ਡੋਲੇ ਦਹਿ ਦਿਸ ਧਾਵੈ, ਬਿਨ ਰਤ ਆਤਮ ਗਿਆਨਾ।
ਆਤਮ ਸਰੂਪ ਦੇ ਗਿਆਨਾਂ ਗਿਆਨ ਵਿੱਚ ਰਤ ਪ੍ਰੀਤੀ ਕੀਤੇ ਤੋਂ ਬਗੈਰ ਮਨੁਆ ਮਨ ਪਦਾਰਥਾਂ ਵਿੱਚ ਡੋਲਦਾ ਹੈ ਤੇ ਪਦਾਰਥਾਂ ਦੀ ਪ੍ਰਾਪਤੀ ਵਾਸਤੇ ਦਸੋਂ ਦਿਸ਼ਾਵਾਂ ਵਿੱਚ ਧਾਵੈ ਦੌੜਦਾ ਫਿਰਦਾ ਰਹਿੰਦਾ ਹੈ। ਅੰਮ੍ਰਿਤ ਛੋਡ ਮਹਾਬਿਖ ਪੀਵੈ, ਮਾਇਆ ਕਾ ਦੇਵਾਨਾ। ਨਾਮ ਅੰਮ੍ਰਿਤ ਨੂੰ ਛੱਡ ਕੇ ਵਿਕਾਰਾਂ ਰੂਪੀ ਵੱਡੀ ਬਿਖ ਜ਼ਹਿਰ ਨੂੰ ਪੀਣਾ ਕਰਦਾ ਅਤੇ ਮਾਇਆ ਦਾ ਦੀਵਾਨਾ ਕਮਲਾ ਕੀਤਾ ਹੋਇਆ। ਕਿਰਤ ਨ ਮਿਟਈ ਹੁਕਮ ਨ ਬੂਝੈ, ਪਸੂਆ ਮਾਹਿ ਸਮਾਨਾ। ਪਰਮੇਸ਼ਰ ਦੇ ਨਾਮ ਜਪਣ ਰੂਪ ਹੁਕਮ ਨੂੰ ਨਹੀਂ ਬੁੱਝਦਾ ਸਮਝਦਾ, ਇਸ ਲਈ ਕੀਤੇ ਹੋਏ ਪੂਰਬਲੇ ਮੰਦ ਕਰਮਾਂ ਦਾ ਫਲ ਭੋਗੇ ਤੋਂ ਬਿਨਾਂ ਮਿਟਦਾ ਨਹੀਂ। ਅਤੇ ਪਸ਼ੂਆਂ ਮਾਹੇ, ਪਸ਼ੂਆਂ ਵਿੱਚੋਂ ਵੀ ਸਮਾਨਾ ਸਮਾਨ ਪਸ਼ੂ ਹੈ, ਪਸ਼ੂਆਂ ਵਿੱਚ ਸਮਾਨਾ ਸਮਾਇਆ ਹੋਇਆ ਪਸ਼ੂ ਬਿਰਤੀ ਵਾਲਾ ਹੈ, ਜੀਵਾਂ ਵਿੱਚ ਪਸ਼ੂ ਸਮਾਨ ਹੈ। ਜਿਵੇਂ ਪਸ਼ੂ ਨੂੰ ਢੁੱਡ ਮਾਰਨ ਤੇ ਸਿੰਗ ਮਾਰਨ ਦੀ ਆਦਤ ਹੁੰਦੀ, ਇਸੇ ਪ੍ਰਕਾਰ ਮਨਮੁਖ ਪੁਰਖ ਤਰਕ ਮਾਰਨ ਰੂਪ ਢੁੱਡ ਤੇ ਕਬੋਲ ਬੋਲਣ ਰੂਪ ਸਿੰਗ ਮਾਰਦਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਹੱਥ ਵਿੱਚ ਕਮੰਡਲ ਟੂਟੀਦਾਰ ਲੋਟਾ ਚਿੱਪੀ ਪਕੜ ਲਿਆ, ਕਾਪੜੀਆ ਕਾਪੜੀ ਭੇਖ ਧਾਰਿਆ ਹੋਇਆ, ਪਰ ਮਨ ਚਿੱਤ ਵਿੱਚ ਭਾਰੀ ਵੱਡੀ ਬਹੁਤੀ ਤ੍ਰਿਸ਼ਨਾ ਉਤਪੰਨ ਹੋ ਰਹੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਆਪਣੀ ਧਰਮ ਦੀ ਇਸਤਰੀ ਪਤਨੀ ਛੱਡ ਕਰਕੇ ਕਾਮ ਮੰਦ ਵਾਸ਼ਨਾ ਵਿੱਚ ਐਸਾ ਲੱਗਿਆ ਫਸਿਆ ਹੋਇਆ ਕਿ ਪਰਾਈ ਇਸਤਰੀ ਦੇ ਨਾਲ ਆਪਣਾ ਚਿੱਤ ਮਨ ਲਾਉਣਾ ਕਰਦਾ ਹੈ। ਸਿੱਖ ਕਰੇ ਕਰ ਸ਼ਬਦ ਨ ਚੀਨੈ, ਲੰਪਟ ਹੈ ਬਾਜ਼ਾਰੀ। ਆਪਣੇ ਸਿੱਖ ਚੇਲੇ ਬਣਾ ਕਰਕੇ ਫਿਰ ਉਹਨਾਂ ਦਾ ਗੁਰੂ ਬਣਨਾ ਕਰਦਾ ਵਾ ਚੇਲੇ ਚੇਲੀਆਂ ਬਣਾ ਕਰਕੇ ਉਹਨਾਂ ਦਾ ਗੁਰੂ ਬਣ ਕੇ ਵਿਭਚਾਰ ਕਰਦਾ। ਗੁਰ ਸ਼ਬਦ ਉਪਦੇਸ਼ ਵਾ ਸ਼ਬਦ ਬ੍ਰਹਮ ਨੂੰ ਨਹੀਂ ਜਾਣਦਾ। ਪਰਾਈ ਇਸਤਰੀ ਵਿਸ਼ਿਆਂ ਵਿੱਚ ਲੰਪਟ ਖਚਿਤ ਹੋ ਕੇ ਬਾਜ਼ਾਰੀ ਮਸਖਰਾ ਹੋ ਰਿਹਾ ਹੈ। ਅੰਤਰ ਬਿਖ ਬਾਹਰ ਨਿਭਰਾਤੀ, ਤਾ ਜਮ ਕਰੇ ਖੁਆਰੀ। ਹਿਰਦੇ ਵਿੱਚ ਤਾਂ ਬਿਖ ਕਹੀਏ ਵਿਸ਼ਿਆਂ ਨੂੰ ਭੋਗਣ ਦੀ ਇੱਛਾ ਹੈ, ਵਿਸ਼ੇ ਰੂਪੀ ਬਿਖ ਜ਼ਹਿਰ ਹੈ, ਤੇ ਬਾਹਰੋਂ ਕਹਿੰਦਾ ਕਿ ਮੈਂ ਨਿਭਰਾਤੀ, ਸ਼ੰਕੇ ਤੋਂ ਰਹਿਤ ਹਾਂ, ਭ੍ਰਾਂਤੀ ਤੋਂ ਰਹਿਤ ਹਾਂ। ਭਾਵ ਬਾਹਰੋਂ ਮੁਖ ਨਾਲ ਯਥਾਰਥ ਗਿਆਨ ਦੀਆਂ ਗੱਲਾਂ ਕਰਦਾ ਹੈ, ਪਖੰਡ ਕਰਨੇ ਕਰਕੇ ਤਾਂ ਹੀ ਜਮਾ ਜਮਾ ਨੇ ਇਸ ਦੀ ਖੁਆਰੀ ਖਰਾਬੀ ਕੀਤੀ ਹੈ। ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਅਸਲ ਸੰਨਿਆਸੀ ਕੌਣ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚ ਹੋ ਆਪ ਗਵਾਏ।
ਹੇ ਭਾਈ, ਉਹ ਅਸਲੀ ਸੰਨਿਆਸੀ ਹੈ ਜੋ ਸੱਚੇ ਗੁਰੂ ਨੂੰ ਸੇਵਨਾ ਕਰਦਾ ਹੈ ਤੇ ਹਿਰਦੇ ਦੇ ਅੰਦਰੋਂ ਆਪਾ ਭਾਵ ਹੰਕਾਰ ਗਵਾ ਦਿੰਦਾ ਹੈ। ਸਾਧਨ ਭੋਜਨ ਕੀ ਆਸ ਨ ਕਰਈ, ਅਚਿੰਤ ਮਿਲੈ ਸੋ ਪਾਏ। ਚੰਗੇ ਸਾਧਨ ਬਸਤਰ ਤੇ ਚੰਗੇ ਸੁਆਦਲੇ ਭੋਜਨ ਦੀ ਆਸਾ ਨਾ ਕਰੇ, ਜੋ ਅਚਿੰਤ ਅਚਨਚੇਤ ਸੁਤੇ ਸੇ ਧਰਮ ਦੇ ਸਹਿਤ ਮਿਲੇ ਉਸ ਨੂੰ ਪ੍ਰਾਪਤ ਕਰੇ। ਭਾਵ ਧਰਮ ਤੋਂ ਰਹਿਤ ਕਰਨ ਵਾਲਾ ਗੁਰਮਤਿ ਤੋਂ ਉਲਟ ਪਹਿਨਣਾ ਤੇ ਭੋਜਨ ਨਾ ਖਾਣਾ ਕਰੇ। ਬਕੈ ਨ ਬੋਲੇ ਖਿਮਾ ਧਨ ਸੰਗ੍ਰਹਿ ਤਾਮਸ ਨਾਮ ਜਲਾਏ। ਬਕੈ ਬਕਵਾਸ ਵਿਅਰਥ ਬਚਨਾਂ ਨੂੰ ਨਾ ਬੋਲਣਾ ਕਰੇ, ਬਕਵਾਸ ਨਾ ਕਰੇ, ਉੱਚੇ ਬਚਨਾਂ ਨੂੰ ਨਾ ਬੋਲਣਾ ਕਰੇ। ਜੇਕਰ ਕੋਈ ਕੌੜੇ ਬਚਨਾਂ ਨੂੰ ਬੋਲਣਾ ਕਰੇ ਤਾਂ ਵੀ ਖਿਮਾ ਬਰਦਾਸ਼ਤ ਕਰਨ ਰੂਪ ਧਨ ਨੂੰ ਸੰਗ੍ਰਹਿ ਇਕੱਤਰ ਕਰੇ ਅਤੇ ਤਾਮਸ ਤਮੋ ਗੁਣੀ ਸੁਭਾਅ ਨੂੰ ਨਾਮ ਅਭਿਆਸ ਰੂਪੀ ਅਗਨੀ ਦੇ ਨਾਲ ਜਾਲਣਾ ਸਾੜਨਾ ਕਰੇ। ਧਨ ਗਿਰਹੀ ਸੰਨਿਆਸੀ ਜੋਗੀ ਜੇ ਹਰ ਚਰਣੀ ਚਿਤ ਲਾਏ। ਜਿਹੜਾ ਹਰੀ ਪਰਮੇਸ਼ਰ ਦੇ ਚਰਨਾਂ ਵਿੱਚ ਚਿੱਤ ਦੀ ਬਿਰਤੀ ਨੂੰ ਲਾਉਂਦਾ ਹੈ, ਉਹ ਗਿਰਹੀ ਗ੍ਰਸਤੀ ਵੀ ਧੰਨ ਹੈ, ਉਹ ਸੰਨਿਆਸੀ ਵੀ ਧੰਨ ਹੈ, ਉਹ ਜੋਗੀ ਵੀ ਧੰਨ ਹੈ। ਵਾ ਉਹ ਧੰਨ ਹੈ ਜੋ ਗ੍ਰਸਤੀ ਹੁੰਦਾ ਹੋਇਆ ਸੰਨਿਆਸੀ ਵੀ ਤੇ ਜੋਗੀ ਵੀ ਹੈ। ਆਸ ਨਿਰਾਸ ਰਹਿ ਸੰਨਿਆਸੀ ਏਕ ਸਿਉ ਲਿਵ ਲਾਏ। ਉਹ ਅਸਲ ਸੰਨਿਆਸੀ ਹੈ ਜੋ ਆਸਾ ਰੂਪ ਸੰਸਾਰ ਤੋਂ ਨਿਰਾਸਾ ਰਹਿੰਦਾ ਹੈ ਅਤੇ ਜੋ ਇੱਕ ਪਰਮੇਸ਼ਰ ਦੇ ਨਾਲ ਚਿੱਤ ਦੀ ਲਿਵ ਬਿਰਤੀ ਲਾਉਣਾ ਕਰਦਾ ਹੈ। ਹਰ ਰਸ ਪੀਵੈ ਤਾ ਸਾਤ ਆਵੈ ਨਿਜ ਘਰ ਤਾੜੀ ਲਾਏ। ਹਾਂ, ਪਰਮੇਸ਼ਰ ਦੇ ਨਾਮ ਰਸ ਨੂੰ ਪੀਣਾ ਕਰੇ ਤਾਂ ਆਤਮਿਕ ਸ਼ਾਂਤੀ ਆਉਂਦੀ ਅਤੇ ਉਹ ਆਪਣੇ ਨਿਜ ਸਰੂਪ ਰੂਪੀ ਤੁਰੀਆ ਪਦ ਰੂਪੀ ਘਰ ਵਿੱਚ ਤਾੜੀ ਸਮਾਧੀ ਲਾਉਂਦਾ ਹੈ। ਮਨੁਆ ਨ ਡੋਲੈ ਗੁਰਮੁਖ ਬੂਝੈ ਧਾਵਤ ਵਰਜ ਰਹਾਏ। ਗੁਰਮੁਖਾਂ ਦੀ ਸੰਗਤ ਦੁਆਰਾ, ਗੁਰਮੁਖ ਮੁਖੀ ਗੁਰਾਂ ਦੇ ਉਪਦੇਸ਼ ਦੁਆਰਾ ਸੱਚ ਸਰੂਪ ਬਾਰੇ ਬੁੱਝੇ ਸਮਝਣਾ ਕਰੇ ਤਾਂ ਮਨ ਪਦਾਰਥਾਂ ਵਿਸ਼ਿਆਂ ਵਿੱਚ ਨਹੀਂ ਡੋਲਦਾ ਅਤੇ ਦੌੜਦੇ ਇੰਦਰੀਆਂ ਨੂੰ ਸਮਦਮ ਸਾਧਨਾਂ ਨਾਲ ਵਰਜ ਰੋਕ ਕੇ ਰਹਾਏ ਰੱਖਣਾ ਕਰੇ। ਗ੍ਰੇਹ ਸਰੀਰ ਗੁਰਮਤੀ ਖੋਜੇ ਨਾਮ ਪਦਾਰਥ ਪਾਏ। ਸਰੀਰ ਰੂਪੀ ਗ੍ਰਹਿ ਘਰ ਨੂੰ ਗੁਰ ਸਿੱਖਿਆ ਦੁਆਰਾ ਖੋਜਣਾ ਕਰੇ ਤਾਂ ਕਹਿੰਦੇ ਨਾਮ ਪਦਾਰਥਾਂ ਨੂੰ ਪਾਉਣਾ ਕਰਦਾ ਹੈ। ਬ੍ਰਹਮਾ ਵਿਸ਼ਨ ਮਹੇਸ਼ ਸ੍ਰੇਸ਼ਟ ਨਾਮ ਰਤੇ ਵਿਚਾਰੀ। ਬ੍ਰਹਮਾ ਵੀ ਭਜਨ ਸਿਮਰਨ ਕਰਕੇ ਸ੍ਰੇਸ਼ਟ ਹੋਇਆ ਹੈ। ਵਿਸ਼ਨੂੰ ਭਗਵਾਨ ਭਗਤਾਂ ਦੇ ਨਾਲ ਪਿਆਰ ਕਰਨੇ ਕਰਕੇ ਸ੍ਰੇਸ਼ਟ ਹੋਇਆ ਹੈ। ਮਹੇਸ਼ ਸ਼ਿਵਜੀ ਅਠਾਸੀ ਅਠਾਸੀ ਹਜ਼ਾਰ ਸਾਲ ਸਮਾਧੀ ਲਾਈ ਰੱਖਦਾ ਹੈ ਤਾਂ ਸ੍ਰੇਸ਼ਟ ਹੋਇਆ। ਇਉਂ ਇਹ ਸਭ ਨਾਮ ਦੀ ਵਿਚਾਰ ਵਿੱਚ ਰੰਗੇ ਹੋਣ ਕਰਕੇ ਵੱਡੇ ਦੇਵਤੇ ਮੰਨੇ ਗਏ।
ਖਾਣੀ ਬਾਣੀ ਗਗਨ ਪਤਾਲੀ ਜੰਤਾਂ ਜੋਤ ਤੁਮਾਰੀ। ਹੇ ਪਰਮੇਸ਼ਰ, ਚਾਰ ਖਾਣੀਆਂ ਚਾਰ ਬਾਣੀਆਂ ਵਿੱਚ ਰਹਿਣ ਵਾਲੇ, ਗਗਨ ਆਕਾਸ਼ ਵਿੱਚ ਰਹਿਣ ਜਾਂ ਉੱਡਣ ਵਾਲੇ ਅਤੇ ਪਤਾਲੀ ਪਤਾਲਾਂ ਵਿੱਚ ਰਹਿਣ ਜਾਂ ਸਮਾਧੀ ਲਾਉਣ ਵਾਲੇ ਇਤਿਆਦ ਸਭ ਜੰਤਾਂ ਜੀਵਾਂ ਵਿੱਚ ਤੁਮਾਰੀ ਤੇਰੀ ਹੀ ਜੋਤ ਹੈ, ਤੇਰੀ ਹੀ ਜੋਤ ਗਿਆਤ ਪਾਈ ਹੋਈ ਹੈ। ਸਭ ਸੁਖ ਮੁਕਤ ਨਾਮ ਧੁਨ ਬਾਣੀ ਸਚ ਨਾਮ ਉਰ ਧਾਰੀ। ਉਸ ਗੁਰਮੁਖ ਜਨ ਨੂੰ ਸਾਰੇ ਸੁੱਖ ਤੇ ਬੈਕੁੰਠ ਦੀਆਂ ਮੁਕਤੀਆਂ ਵਾ ਕੈਵਲ ਮੋਖ ਦੀ ਪ੍ਰਾਪਤੀ ਹੁੰਦੀ ਹੈ, ਜੋ ਸੁੰਦਰ ਬਾਣੀ ਦੁਆਰਾ ਨਾਮ ਦਾ ਧੁਨ ਉਚਾਰਨ ਕਰਦਾ ਹੈ ਵਾ ਜਿਸ ਦੇ ਅੰਦਰ ਹਰ ਵਕਤ ਨਾਮ ਬਾਣੀ ਦੀ ਧੁਨ ਲੱਗੀ ਰਹਿੰਦੀ ਹੈ ਅਤੇ ਜਿਸ ਨੇ ਸੱਚੇ ਨਾਮ ਨੂੰ ਉਰ ਹਿਰਦੇ ਵਿੱਚ ਧਾਰਨ ਕਰਕੇ ਰੱਖਿਆ ਹੋਇਆ। ਨਾਮ ਬਿਨਾ ਨਹੀਂ ਛੂਟਸ ਨਾਨਕ ਸਾਚੀ ਤਰ ਤੂ ਤਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਸੱਚੇ ਨਾਮ ਤੋਂ ਬਗੈਰ ਛੂਟਸ ਛੁਟਕਾਰਾ ਨਹੀਂ ਹੋ ਸਕਦਾ। ਇਸ ਲਈ ਗੁਰਾਂ ਦੀ ਸੱਚੀ ਸਿੱਖਿਆ ਦੁਆਰਾ ਭਗਤੀ ਰੂਪੀ ਤਾਰੀ ਮਾਰ ਕੇ ਤੂੰ ਸੰਸਾਰ ਸਮੁੰਦਰ ਤੋਂ ਤਰ ਜਾਣਾ ਕਰ ਵਾ ਸੱਚੀ ਭਗਤੀ ਰੂਪ ਤਾਰੀ ਬੇੜੀ ਤੇ ਚੜ੍ਹ ਕੇ ਤੂੰ ਵਿਸ਼ਿਆਂ ਰੂਪੀ ਪਾਣੀ ਨਾਲ ਭਰੇ ਹੋਏ ਸੰਸਾਰ ਸਮੁੰਦਰ ਤੋਂ ਤਰ ਜਾਣਾ ਕਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।